ਤੋਂ ਆਪਣਾ ਲਾਪੜੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨੇੜੇ ਪਿੰਡ ਸਾਧਾਂਵਾਲੀ ਸੋ ਇਸ ਪਿੰਡ ਦੇ ਵਿੱਚ ਕੁਝ ਲੋੜਵੰਦ ਪਰਿਵਾਰਾਂ ਦੇ ਵੱਲੋਂ ਜਿਹੜਾ ਆਪਣੇ ਕਮਰਿਆਂ ਦਾ ਜਿਹੜਾ ਕੰਮ ਆ ਉਹ ਸੋ ਲਿਆ ਗਿਆ ਸੀ ਕੁਝ ਜਿਹੜੇ ਤਕਨੀਕੀ ਜਾਂ ਕਾਰਨ ਕਹਿ ਸਕਦੇ ਆ ਜਾਂ ਘਰ ਦੀਆਂ ਮਜਬੂਰੀਆਂ ਕਾਰਨ ਕਹਿ ਸਕਦੇ ਆ ਜਿਹੜਾ ਕੰਮ ਆ ਪੂਰਾ ਜਿਹੜਾ sire ਨਹੀਂ ਚੱਲ ਸਕਿਆ ਤੁਸੀਂ ਦੇਖ ਸਕਦੇ ਹੋ ਵਲੈਂਟਰ ਤੋਰੀ ਜਿਹੜਾ ਵਾ ਕੰਮ ਜਿਹੜਾ ਸਾਰਾ ਚੱਲ ਚੁੱਕਾ ਹੈ ਕਮਰਿਆਂ ਦੇ ਵਿੱਚ ਜਿਹੜੀ ਮਿੱਟੀ ਜਿਹੜੀ ਹੈ ਪੈਣ ਵਾਲੀ ਆ ਇਹ ਲੈਟਰ ਬਸ ਕੁਝ ਦਿਨਾਂ ਦੇ ਵਿੱਚ ਲੈਟਰ ਜਿਹੜਾ ਪਿਆ ਜਣਾ ਸੀ ਪਰਿਵਾਰਕ ਮੈਂਬਰ ਸਾਡੇ ਨਾਲ ਕਿਉਂ ਨਹੀਂ ਲੈਟਰ ਪਿਆ ਤੇ ਕਿਉਂ ਨਹੀਂ ਮਿੱਟੀ ਪਈ ਸਾਰੀ ਗੱਲਬਾਤ ਜ਼ਰੂਰ ਕਰ ਲੈਣੇ ਆ ਸੱਸ ਗਿਆ ਬੀਠ ਸੱਸਰੀ ਘਰ ਜੇ ਜੇ ਕੋ ਸਾਰਾ ਕੰਮ ਹੋ ਗਿਆ ਮਨੇ ਏਦਾਂ ਪੜੀ ਗਿਆ ਲੈਟਰ ਤੋਂ ਹੀ ਕੰਮ ਚੱਲ ਗਿਆ ਕੀ ਗੱਲ ਨੂੰ ਲੈਟਰ ਹੜ ਪਾ ਗਿਆ ਨਾ ਮੈਂ ਤੁਸੀਂ ਬੰਟ ਟਟ ਗਿਆ ਤੇ ਮੜ ਕੇ ਫਿਰ ਗੋਭੀ ਲਾਈ 7 ਕਿੱਲੇ ਤੇ 7 ਕਿੱਲੇ ਗੋਭੀ ਵੀ ਰੁੜ ਗਈ ਤੇ ਕੋਈ ਪਹਾਨੀ ਉਥੋਂ ਬਜਾਇਆ ਉਹ ਵੀ ਜਿਹੜੀ ਬਿਲਕੁਲ ਆਪਦੀ ਜ਼ਮੀਨ ਨਹੀਂ ਹੈ ਕਿ ਜਾ ਕੇ ਕਿਸੇ ਦੀ ਜ਼ਮੀਨ ਤੇ ਜੇ ਛੱਤ ਲਾਈ ਤੇ ਜੇ ਸਤਲਾਈ ਤੇ ਉਹਦਾ ਫਿਰ ਕੋਈ ਨਹੀਂ ਬਣਿਆ ਮਤਲਬ ਕੰਮ ਜਿਹੜਾ ਵਾ ਇਹ ਗੱਲ ਤਾਂ ਨਹੀਂ ਪਤਾ ਕਿ ਕੁਦਰਤੀ ਮਾਰ ਵੀ ਪਣੀ ਹੈ ਕੰਮ ਜਿਹੜਾ ਮੁੱਲ ਆਰੰਭ ਕਰ ਲਿਆ ਹਾਂਜੀ ਕੰਮ ਆਹ ਕਰ ਲਿਆ ਪਹਿਲੋਂ ਤਾਂ ਆਖਿਆ ਵੀ ਗੋਬੀ ਦੀ ਫਸਲ ਵੱਢ ਕੇ ਤੇ ਅਸੀਂ ਇਹਨੂੰ ਤਿਆਰ ਕਰ ਲਾਂਗੇ ਤੇ ਹੁਣ ਸਾਡੇ ਕੋਲ ਕੋਈ ਪਾਹਾ ਨਹੀਂ ਤੇ ਨਾ ਅਸੀਂ ਤਿਆਰ ਕਰ ਸਕੇ ਜਿਹੜੀਆਂ ਗਵਰਨਮੈਂਟ ਦੇ ਵੱਲੋਂ ਵੀ ਇਹਨੇ ਚੱਕ ਜਿਹੜੇ ਡਿਕਲੈਅਰ ਕੀਤੇ ਗਏ ਜਿਹੜੀ ਫਲੱਡ ਨੂੰ ਲਾ ਕੇ ਹਾਰਮਨ ਲਾ ਕੇ ਤੁਹਾਡੇ ਦਾ ਕੋਈ ਸੰਸਥਾ ਨਹੀਂ ਨਹੀਂ ਜੀ ਕੋਈ ਕੋਈ ਨਹੀਂ ਕੀਤਾ ਜਿਹੜਾ ਹੁੰਦਾ ਲਿਖ ਜਾਂਦਾ ਤੇ ਮੁੜ ਕੇ ਹੁੰਦਾ ਹੀ ਨਹੀਂ ਹੋਣ ਜੀ ਬਜ਼ੁਰਗੋ ਮੌਸਮ ਵੀ ਬਦਲ ਗਿਆ ਗਰਮੀਆਂ ਦੇਣੇ ਚਲੋ ਬਾਹਰ ਜਿਹੜਾ ਤੰਬੂ ਦੇ ਵਿੱਚ ਵੀ ਕੱਟ ਗਏ ਹੁਣ ਗਾਵਾਂ ਜਿਹੜਾ ਬੱਚੇ ਵੀ ਸਾਰੇ ਆਕੇ ਥਾਵੜੀ ਨੇ ਹੁਣ 40 ਦਿਨ ਹੋਣੇ ਨੇ ਗਾ ਕੇ ਵਿੱਚ 40 ਦਿਨ ਹੁਣ ਇਤਨੇ ਕੱਟਨੇ ਪਾਣੇ ਆ ਜੇ ਨਾਮ ਕਿਹਨੇ ਮਮਿਤ ਕੀਤੀ ਜੇ ਨਾਮ ਆਈ ਤੇ ਕੀਤੀ ਕਿਹਨੇ ਤੇ ਹੁਣ ਇਤਨੇ ਚੱਲਣਾ ਕੰਮ ਹੋਰ ਕੀ ਕਰਨ ਫਿਰ ਇਹ ਗੱਲ ਜੋ ਬਲੋ ਜੇ ਤੱਕ ਜਿਹੜੀ ਕਿਸੇ ਸੰਸਥਾ ਨੇ ਪਹੁੰਚਣੀ ਹੈ ਕਿਸ ਨੇ ਨੇ ਪਹੁੰਚ ਕੀਤੀ ਇੱਥੇ ਹੁਣ ਸਾਰੀ ਜਿਹੜੀ ਤੁਹਾਡੀ ਜਿਹੜੀ ਆਸ ਸੀ ਉਮੀਦਾਂ ਸੀ ਉਹ ਸਾਰੀ ਉਹ ਵੀ ਖਤਮ ਹੋ ਗਈ ਜੇ ਗੋਬੀ ਦੇ ਉੱਤੇ ਹੀ ਤੇ ਹੁਣ ਕੋਈ ਦਿਹਾੜੀ ਨਹੀਂ ਲੱਭਦੀ ਦੱਪਾ ਨਹੀਂ ਲੱਭਦਾ ਤੇ ਕੰਮ ਨਾ ਕਰਦੇ ਸਿਰ ਤੇ ਕਿੰਨੀ ਬਜ਼ੁਰਗੋ ਬਟ ਤੋਂ ਹੋ ਜਾਣੀ 7-8 ਕਿੱਲੇ ਤੁਸੀਂ ਦੱਸਦੇ ਗੋਭੀ ਲਾਈ ਹਾਂ ਜੇ 2 ਲੱਖ ਤੇ ਬਜਦਾ ਹੀ ਨਾ 2 ਲੱਖ ਬਜਦਾ ਹਾਂ ਇੱਚੇ ਹਿਸਾਬ ਨਾਲ ਲਾਈ ਫਿਰ 2 ਲੱਖ ਤੇ ਹਨ ਬਜੇਗਾ ਹੀ ਨਾ ਉਹ ਦਿਨਾਂ ਵੀ ਸਾਰੇ ਜਿਹੜੇ ਕਮਰੇ ਜਿਹੜੇ ਕਮਲ ਕੰਪਲੀਟ ਹੋ ਜਾਣਾ ਹੈ ਹਾਂ ਕੁਦਰਤੀ ਮਾਰਦਾ ਨਹੀਂ ਪਤਾ ਵੀ ਇਹ ਵੀ ਜਿਹੜੀ ਇਹਨਾਂ ਪਿਆ ਨੂੰ ਆ ਬਣਨਾ ਪਾਣਾ ਹਾਂਜੀ ਕੋਈ ਬਜ਼ੁਰਗੋ ਜਿਹੜਾ ਮਟੀਰੀਅਲ ਹੈ ਅੰਦਰ ਲਿਆਉਂਦਾ ਕੋਈ ਇਸ ਤਰ੍ਹਾਂ ਸਾਰਾ ਵਰਤਿਆ ਗਿਆ ਕਿ ਜਾਂ ਕੁਝ ਪਿਆ ਵਰਤਿਆ ਗਿਆ ਜੀ ਅਸੀਂ ਝੂਠ ਨਹੀਂ ਮਾਰਨਾ ਆ ਮਰਤਾਗਾ ਕਿੰਨੇ ਦਿਨ ਪਹਿਲਾਂ ਜਿਹੜਾ ਕੰਮ ਮਿਸਤਰੀ ਜਿਹੜੇ ਬੰਦ ਹੋ ਗਏ ਸੀ ਕੁਦਰਤੀ ਮਾਰਤ ਮਿਸਤਰੀਏ 10 15 ਦਿਨ ਪਹਿਲਾਂ ਕੀਤੇ ਹਨ ਤੇ ਉਹ ਬੰਦ ਹੋ ਗਏ ਤੇ ਉਹ ਤੋਂ ਬਾਅਦ ਕੰਮ ਉਹ ਲੋ ਤੁਹਾਡੀ ਉਸਤਾਂ ਤੇ ਹਰੀ ਜੀ ਵੀ ਜਿਹੜੀ ਹੈ ਲੈਟਰ ਦੀ ਲੈਟਰ ਪਾ ਲਾਂਗੇ ਕਿ ਇਹਨਾਂ ਦਿਨਾਂ ਚ ਸਾਡਾ ਲੈਟਰ ਤਿਆਰ ਹੋ ਜਾਣਾ ਹੈ 10 15 ਦਿਨ ਨੂੰ ਅਗੇ ਕੋ ਪੰਜ ਕਿੰਨੇ ਦਿਨ ਬਾਅਦ ਜਿਹੜੀ ਗੋਭੀ ਜਿਹੜੀ ਫਸਲ ਜਿਹੜੀ ਮੰਡੀ ਜਾਂਦਾ ਆਪਣੀ ਹਾਂਜੀ ਮੰਡੀ ਜਾਂਦਾ ਆਪਣੀ ਫੁੱਲਾਂ ਤੇ ਆਈ ਗੋਭੀ ਮਰ ਗਈ ਆ ਹਾਂਜੀ ਸਾਰੀ ਮਿਹਨਤ ਕੋਈਤੀ ਜਿਹੜੀ ਉਹ ਖੂਜ ਪਾ ਗਈ ਤੇ ਹੁਣ ਕੋਈ ਸੁਣਦਾ ਨਹੀਂ ਜੇ ਬਜ਼ੁਰਗੋ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ ਜਿਵੇਂ ਦਾਨੀ ਸੱਜਣ ਨੇ ਜਾਂ ਹੋਰ ਸਸਤਾ ਲੱਗੀਆਂ ਨੇ ਐਸੇ ਜਿੱਦਾਂ ਫਲੜ ਦੀ ਬਾਰਵੱਜੀ ਕੁਦਰਤੀ ਮਾਰਵੱਜੀ ਆ ਤੋ ਉਹ ਲੋੜਵੰਦ ਜਿਹੜੇ ਪਰਿਵਾਰਾਂ ਤੱਕ ਸਾਬਤ ਹੋਣੇ ਕਿਹੜਾ ਪਿੰਡ ਤੇ ਕਿਹੜਾ ਜਿਲ੍ਹਾ ਕਿੱਥੇ ਵੀ ਕਰਨੀ ਮਦਦ ਕਰਨੀ ਪਿੰਡ ਹੁਣ ਮੈਨੂੰ ਤਾਂ ਕਿ ਹੁਣ ਕੋਈ ਕਿਸ ਦਾ ਪਤਾ ਵੀ ਕਿੱਥੋਂ ਕਰਨੀ ਕਿੱਥੋਂ ਨਹੀਂ ਕੋਈ ਮਦਦ ਕਰੇਗਾ ਤਾਂ ਫੇਰ ਹੀ ਹੈ ਨਾ ਕਿ ਤੁਹਾਨੂੰ ਕੋਈ ਆਸ ਆ ਗਈ ਕਿਸੇ ਤੇ ਆਸ ਨਹੀਂ ਆ ਗਈ ਕੋਈ ਤੇ ਵੀ ਹੈ ਜੀ ਤੇ ਬਜ਼ੁਰਗੋ ਆਸ ਤੇ ਤਾਂ ਦੁਨੀਆ ਜਿਹੜੀ ਬਰਕਰਾਰ ਆ ਤੁਸੀਂ ਆਹ ਬਜ਼ੁਰਗੋ ਸਾਡੇ ਹਾਂ ਤਾਂ ਉਹਨਾਂ ਕੋਈ ਮਦਦ ਕਰੇਗਾ ਤਾਂ ਫੇਰ ਹੋ ਸਕਦਾ ਨਹੀਂ ਇੰਨੀ ਬਜ਼ੁਰਗੋ ਦਾਨੀ ਸੱਜਣ ਨੇ ਸਮਾਜ ਸੇਵੀ ਸਹਾਇਤਾ ਨੇ ਜਿਹੜੀਆਂ ਲੱਗੀਆਂ ਨੇ ਬਹੁਤ ਘਰ ਬਣਾ ਵੀ ਰਹੀਆਂ ਨੇ ਤੇ ਘਰ ਜਈ ਬਣ ਵੀ ਚੁੱਕੇ ਹਾਂ ਦੇ ਦਾਨੀ ਜਿਹੜੇ ਨੇ ਹੁੰਦੇ ਨੇ ਲੈ ਕੇ ਲਾ ਜਾਂਦੇ ਨੇ ਮੜ ਕੇ ਕੋਈ ਪਤਾ ਨਹੀਂ ਕਿੱਥੇ ਤੇ ਕਿੱਥੇ ਨਹੀਂ ਆਉਂਦਾ ਜਿਹੜੇ ਜੁਰਗੋ ਉਹ ਤਾਂ ਧਾਨੀ ਜਿਹੜੇ ਲਿਖਣ ਵਾਲੇ ਹੁੰਦੇ ਨੇ ਉਹ ਤਾਂ ਕਿਤੇ ਲੋੜ ਪੈਂਦੀ ਜਿਹੜੇ ਲਿਖ ਕੇ ਖੜਦੇ ਨੇ ਕਈ ਤਾਂ ਜਿਹੜੇ ਲਿਖਦੇ ਨੇ ਨਾਲ ਹੀ ਮਟੀਰੀਅਲ ਲਿਆ ਕੇ ਤੇ ਨਾਲ ਹੀ ਸਾਰਾ ਕੰਮ ਚਾਲੂ ਕਰਾ ਕੇ ਜਾਂਦੇ ਆ ਹਾਂਜੀ ਹਾਂਜੀ ਕਰਕੇ ਜਾਂਦੇ ਨੇ ਇੱਥੇ ਕੋਈ ਨਹੀਂ ਆ ਕੋਈ ਪਿੱਛੇ ਕੋਨੇਵਾਲ ਹੋ ਗਿਆ ਜੇ ਕਿਤੇ ਸਿੰਗਰ ਆਏ ਨੇ ਨਾਲ ਹੀ ਟਰਾਲੀਆਂ ਰੇਤਾਂ ਦੀ ਬਜਰੀ ਦੀ ਸਾਰਾ ਮਟੀਰੀਅਲ ਜਿੰਨਾ ਮਨੇਦਾਂ ਤੋਂ ਕਮਰਾਂ ਲੱਗਣ ਡਿਆ ਉਹ ਸਾਰਾ ਨਾਲ ਲੈ ਕੇ ਆਉਂਦੇ ਨੇ ਅੱਜ ਦੇ ਲੋ ਤਾਂ ਹੁੰਦੇ ਸਭ ਕੋ ਇੱਥੇ ਪਿਆ ਤੇ ਤੰਬੂ ਦੇ ਵਿੱਚ ਰਾਂ ਲੈ ਕੋਈ ਆਇਆ ਹੀ ਨਹੀਂ ਨਾਗਨ ਮਾਇਤ ਕੀਤੀ ਹੈ ਬਜ਼ੁਰਗੋ ਜੇ ਥੋੜੇ ਥੋੜੇ ਸਾਰੀਆਂ ਸੰਸਥਾ ਜਾਂ ਮਦਦਕਰਨ ਜਾਂ ਹੋ ਸਕਦਾ ਇੱਕਦਮ ਅਨਮੇਰ ਭਾਜੀ ਕੁਝ ਸੀਮੈਂਟ ਦੀ ਕਰ ਦੇਣ ਸਰੀਏ ਦੀ ਕਰ ਦੇਣ ਜੋ ਬੁਨਿਆਦੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੈਂਟਰ ਨੂੰ ਇਸਤੇਮਾਲ ਲਾ ਲੀਆਂ ਨੇ ਉਹ ਦਾ ਨਹੀਂ ਸਜਰ ਕਰ ਦੇਣ ਤਾਂ ਸਪੂਰਨ ਹੋ ਸਕਦਾ ਹੋ ਸਕਦਾ ਜੇ ਜੇ ਕਰਨ ਤੇ ਹਾਂਜੀ ਜੋ ਮਦਦਕਰਨ ਕਰ ਸਕਦੇ ਨੇ ਥੋੜੇ ਥੋੜੇ ਪੈਸੇ ਪਾ ਕੇ ਵੀ ਕਰ ਸਕਦੇ ਨੇ ਵੀ ਬਜ਼ੁਰਗੋ ਇੱਕ ਵਾਰੀ ਆਪਣੇ ਜਿਹੜਾ ਪਿੰਡ ਹੈ ਉਹ ਜ਼ਰੂਰ ਮੈਂਸ਼ਨ ਕਰੋ ਇੱਕ ਵਾਰੀ ਬੋਲੋ ਜੀ ਮੇਰਾ ਪਿੰਡ ਸਾਦਾਂ ਵਾਲੀ ਹੈ ਸਾਦਾਂ ਵਾਲੀ ਤੇ ਸਾਦਾਂ ਵਾਲੀ ਦੇ ਰਹਿਣ ਵਾਲੇ ਨਾਮ ਇਹ ਕੈ ਬਜ਼ੁਰਗ ਜਿਹੜਾ ਆਪਣਾ ਮੇਰਾ ਨਾਮ ਕਸ਼ਮੀਰ ਸਿੰਘ ਆ ਤੇ ਸਾਧਾਂ ਵਾਲੀ ਦੇ ਵਾਸੀ ਆ ਸੋ ਇਹ ਸਾਨੂੰ ਬਜ਼ੁਰਗ ਕਸ਼ਮੀਰ ਸਿੰਘ ਜਿਨ੍ਹਾਂ ਨੇ ਕੀ ਕੁਦਰਤੀ ਮਾਰਦ ਤੋਂ ਪਹਿਲਾਂ ਹੀ ਜਿਹੜਾ ਕੰਮ ਜਿਹੜਾ ਆਰੰਭਤਾ ਕਰ ਲਿਆ ਸੀ ਕੁਦਰਤੀ ਮਾਰ ਨਾ ਵੱਜਦੀ ਤਾਂ ਸ਼ਾਂਤ ਇਹ ਘਰ ਵੀ ਜਿਹੜਾ ਬਣ ਕੇ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਜਾਣਾ ਸੀ ਸੋ ਇਹਨਾਂ ਗੋਭੀ ਦੀ ਫਸਲ ਜਿਹੜੀ ਆ ਚੌਥੇ ਤੇ ਦਸਦੇ ਨੇ ਬੀਜੀ ਸੀ ਸੋ ਉਸ ਨੂੰ ਵੀ ਜਿਹੜੀ ਆ ਪਾਣੀ ਜਿਹੜਾ ਵਹਾ ਕੇ ਲੈ ਗਿਆ ਸੋ ਸੁਪਨੇ ਵੀ ਜਿਹੜੇ ਇਹਨਾਂ ਦੇ ਕਈ ਜਿਹੜੇ ਉਸ ਫਸਲ ਦੇ ਨਾਲ ਹੀ ਵਗਾਏ ਗਏ ਨੇ ਸੋ ਪਰਿਵਾਰ ਜਿਹੜਾ ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਆ ਗਾਂ ਜਿਹੜੇ ਸਰਦੀਆਂ ਦੇ ਨਾਲ ਉਹ ਛੋਟੇ ਛੋਟੇ ਬੱਚੇ ਨੇ ਉਹ ਵੀ ਜਿਹੜੇ ਨੇ ਇਸ ਤੰਬੂ ਦੇ ਵਿੱਚ ਹੀ ਜਿਹੜੇ ਰਹਿ ਰਹੇ ਨੇ ਸੋ ਬਰਸ਼ਾਤਾਂ ਦੇਣ ਵੀ ਜਿਹੜੇ ਗਾਂ ਪਾ ਸਕਦੇ ਨੇ ਬਦਲਦੇ ਰਹੀ ਦਿਨ ਮੌਸਮ ਸੋ ਜਿਹੜੇ ਦਾਨੀ ਸਾਜਨੇ ਸਮਾਜ ਸੇਵੀ ਸੰਸਥਾ ਨੇ ਜਰੂਰ ਜੀਰੋ ਗਰਾਊਂਡ ਤੇ ਆ ਕੇ ਇੱਕ ਵਾਰ ਜਰੂਰ ਲਾਈਟ ਚੈੱਕ ਕਰਨ ਤਾਂ ਜੋ ਸਾਰਾ ਕੰਮ ਇਹਨਾਂ ਦਾ ਹੋ ਚੁੱਕਾ ਸਿਰਫ ਲੈਂਟਰ ਤੇ ਹੀ ਗੱਲ ਜਿਹੜੀ ਹੈ ਜੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪੁਸ਼ ਸਿੰਘ ਖੁਸ਼ੀਪੁਰ